ਆਪਾਂ ਦੇਖ ਰਹੇ ਹਾਂ ਕਿ ਉਹ ਪਾਕ ਪਵਿੱਤਰ ਵੇਈਂ ਜਿਸ ਦੇ ਵਿੱਚ ਦਿਲ 'ਚ ਅਰਦਾਸਾਂ ਪਾਸ ਮਾਲਕ ਦੇ ਚਰਨਾਂ ਵਿੱਚ ਕਰਦੇ ਸੀ ਕਿ ਪਾਤਸ਼ਾਹ ਕਿਰਪਾ ਕਰੋ, ਇਹ ਵੇਈਂ ਦੁਬਾਰਾ ਵਗੇ, ਇਹ ਵੇਈਂ ਦੇ ਫਿਰ ਦਰਸ਼ਨ ਹੋਣ, ਫਿਰ ਪਵਿੱਤਰ ਵੇਈਂ ਦੇ ਵਿੱਚ ਇਸ਼ਨਾਨ ਕਰ ਸਕੀਏ। ਸੋ ਇਹ ਪਾਕ ਪਵਿੱਤਰ ਵੇਈਂ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਇਹ ਇਸ਼ਨਾਨ ਕਰਨ ਵਾਸਤੇ ਸੰਗਲੀਆਂ ਅੱਗੇ ਇਹ ਸਾਰਾ ਕੁਛ ਕਿ ਅੰਮ੍ਰਿਤ ਜਲ ਦੇ ਵਿੱਚ ਜੋ ਵੀ ਸੁਲਤਾਨਪੁਰ ਲੋਧੀ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਮਨਾਉਣ ਵਾਸਤੇ ਆਵੇ, ਉਹ ਪਵਿੱਤਰ ਵੇਈਂ ਦੇ ਦਰਸ਼ਨ ਵੀ ਕਰੇ ਤੇ ਇਸ਼ਨਾਨ ਵੀ ਕਰੇ। ਤੇ ਗੁਰੂ ਨਾਨਕ ਪਾਤਸ਼ਾਹ ਦੀਆਂ ਉਹ ਬਖਸ਼ਿਸ਼ਾਂ ਜੋ ਚਰਨ ਰੇਨ ਇਸ ਪਵਿੱਤਰ ਵੇਈਂ ਦੇ ਵਿੱਚ ਆਪਣਾ ਆਪ ਇਸ ਵਿੱਚ ਆਲੋਪ ਕਰਕੇ ਉਹ ਅਕਾਲ ਪੁਰਖ ਦੇ ਪਾਵਨ ਚਰਨਾਂ ਤੋਂ ਜੋ ਇਲਾਹੀ ਬਾਣੀ ਲੈ ਕੇ ਆਏ ਆ, ਸੋ ਅੱਜ ਵੀ ਉਹ ਨਾਮ ਦਾ ਜਹਾਜ਼ ਕਲਯੁਗੀ ਜੀਵਾਂ ਵਾਸਤੇ, ਹਰ ਇਨਸਾਨ ਵਾਸਤੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਪੱਥਰਾਂ ਨੂੰ ਵੀ ਤਾਰਨ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਹ ਪਾਵਨ ਸ਼ਬਦ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਜੋ ਹੋਕਾ ਪਾਤਸ਼ਾਹ ਨੇ ਦਿੱਤਾ, ਜੋ ਸਾਨੂੰ ਹੁਕਮ ਲਾਇਆ, ਜੋ ਸਾਨੂੰ ਸੰਦੇਸ਼ ਦਿੱਤਾ, ਉਪਦੇਸ਼ ਦਿੱਤਾ, ਜੋ ਸਾਨੂੰ ਰਸਤਾ ਦੱਸਿਆ, ਆਓ ਉਸ ਰਾਹ ਦੇ ਉੱਤੇ ਚੱਲੀਏ। ਇਹ ਜੇ ਤੁਸੀਂ ਸਾਰੇ ਰਲ ਕੇ ਚੱਲੇ ਆ, ਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ ਹੈ ਤੇ ਆਪਾਂ ਦੁਬਾਰਾ ਉਸ ਪਵਿੱਤਰ ਵੇਈਂ ਦੇ ਦਰਸ਼ਨ ਤੇ ਇਸ਼ਨਾਨਾਂ ਨੂੰ ਅਸੀਂ ਮਾਣ ਰਹੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਹਰ ਨਦੀ, ਹਰ ਦਰਿਆ ਸਾਰੇ ਪਾਕ ਪਵਿੱਤਰ ਆ ਤੇ ਸਾਰੇ ਇਸੇ ਤਰ੍ਹਾਂ ਪਾਕ ਪਵਿੱਤਰ ਹੋਣ। ਇਹ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ, ਇਹ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ ਕਿ ਪਾਤਸ਼ਾਹ ਕਿਰਪਾ ਕਰਨ, ਇਹ ਕੁਦਰਤੀ ਸਰੋਤ ਆਉਣ ਵਾਲੀਆਂ ਪੀੜ੍ਹੀਆਂ ਦੀ ਜੋ ਦਾਤ ਆ, ਅੰਮ੍ਰਿਤ ਵਰਗੇ ਜਲ ਜਿਹੜੇ ਹੈ ਆਉਣ ਵਾਲੀ ਪੀੜ੍ਹੀ ਵਾਸਤੇ, ਆਈਆਂ ਗੁਰਸੰਗਤਾਂ ਵਾਸਤੇ ਉਪਲਬਧ ਹੋਣ, ਗੁਰਸੰਗਤਾਂ ਇਸ ਅੰਮ੍ਰਿਤ ਜਲ ਦੀ ਝੋਲੀ ਲੈ ਕੇ ਲਾਹਾ ਪ੍ਰਾਪਤ ਕਰ ਸਕਣ। ਸੋ ਸਾਰੀ ਗੁਰਸੰਗਤ ਦਾ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਸੋ ਇਹੋ ਜਿਹਾ ਅੰਮ੍ਰਿਤ ਜਲ ਦੀ ਝੋਲੀ ਜਿਹੜੀ ਹੈ ਅਸੀਂ ਇੱਥੋਂ ਸਾਰੇ ਲੈ ਸਕਦੇ ਹਾਂ।